ਲਓ ਜੀ ਬਾਈ ਜੀ, ਸਵਾਗਤ ਹੈ ਆਪਣੇ ਬਲੌਗ 'ਚ। ਆਪਣੇ ਚੈਨਲ ਨੂੰ ਕਰ ਲਓ ਬਾਈ ਜੀ ਸਬਸਕ੍ਰਾਈਬ। ਅੱਜ ਆਪਾਂ ਆਪਣੇ ਪਿੰਡ ਧਨਪੁਰਾ ਵਿਖੇ ਹੀ ਆਪਣੇ ਡਰੇਨ ਦਾ ਮੁਆਇਨਾ ਕਰਾਂਗੇ, ਦਿਖਾਵਾਂਗੇ ਤੁਹਾਨੂੰ ਆਪਣੀ ਡਰੇਨ। ਤੇ ਇੱਥੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਕੀਤੀ ਹੈ, ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਕੱਲ੍ਹ ਲੱਗੀ ਸੀ ਬਾਈ JCB ਇੱਥੇ, ਜਿਹਨੇ ਪਟੜੀ ਬੰਨ੍ਹੀ ਸੀਗੀ। ਅੱਜ ਤੁਹਾਨੂੰ ਉਹੀ ਦਿਖਾਉਣੇ ਆ ਬਾਈ। ਆਪਾਂ ਚੱਲਦੇ ਆਂ, ਨਾਲ ਆਪਣੇ ਮਹਿਤਾਬ ਮਾਸਟਰ ਹੈਗਾ। ਬਣੇ ਰਹੋ ਵਲੌਗ ਨਾਲ ਵੀਰੇ। ਲਓ ਜੀ ਬਾਈ ਜੀ, ਇਹ ਹੈ ਆਪਣੇ ਪਿੰਡ ਵਾਲੀ ਡਰੇਨ, ਦੇਖ ਸਕਦੇ ਹੋ ਤੁਸੀਂ, ਫੁੱਲ ਭਰਿਆ ਚੱਲਦਾ ਬਾਈ ਇਹ। ਤੇ ਉਧਰ ਵੀ ਰਾਖੀ ਤੇ ਬੈਠੇ ਨੇਗੇ। ਪਾਣੀ ਕੱਲ੍ਹ ਨਾਲੋਂ ਕਹਿੰਦੇ ਕੁਛ ਘਟਿਆ ਹੈਗਾ, ਪਰ ਸੁਣਨ ਚ ਇਹ ਵੀ ਆਇਆ ਵੀ ਕਹਿੰਦੇ ਵੀ ਪਿੱਛੇ ਟੁੱਟ ਰਿਹਾ ਹੈਗਾ। ਬਸ ਇੱਕੋ ਅਰਦਾਸ ਕਰਦੇ ਆਂ ਬਾਈ ਪਰਮਾਤਮਾ ਅੱਗੇ ਕਿ ਮੀਂਹ ਨਾ ਆਵੇ, ਹੋਰ ਕੋਈ ਦਿੱਕਤ ਨਹੀਂ। ਜੇ ਮੀਂਹ ਆ ਗਿਆ ਬਾਈ, ਜਿਵੇਂ ਇਹ ਬੰਨ੍ਹ ਲਾਏ ਨੇ, ਇਹ ਸਾਰੇ ਖੁਰ ਜਾਣਗੇ। ਤੁਹਾਡੇ ਅੱਗੇ ਵੀ ਗੱਲ ਕਰਾਉਂਦੇ ਆਂ ਆਪਾਂ, ਜਿਹੜੇ ਇੱਥੇ ਸੇਵਾ ਕਰਦੇ ਨੇ ਮੁੰਡੇ। ਬਣੇ ਰਹੋ ਆਪਣੇ ਬਲੌਗ ਨਾਲ। ਇਹ ਬਾਈ ਆਪਣਾ ਮੁਗਲਾ ਸੇਵਾਦਾਰ ਆ ਬੂਟਾ ਤੇ ਬਿੰਦਰ, ਇਹ ਪ੍ਰਸ਼ਾਦੇ ਛਕਾਉਂਦੇ ਫਿਰਦੇ ਨੇਗੇ ਇੱਥੇ। ਬਹੁਤ ਦਿਨ ਹੋ ਗਏ ਬਾਈ ਇਹਨਾਂ ਨੂੰ ਸੇਵਾ ਕਰਦਿਆਂ ਨੂੰ।
ਸ਼ਾਬਾਸ਼।
ਤੇ ਇੱਧਰ ਬਾਬਾ ਜੀ ਆ ਰਹੇ, ਮਗਰ ਰਾਜ ਬਾਈ ਹੈਗਾ, ਸੇਵਾ ਕਰ ਰਹੇ ਨੇ, ਪ੍ਰਸ਼ਾਦੇ ਛਕਾ ਰਹੇ ਨੇਗੇ। ਲਓ ਜੀ ਬਾਈ ਜੀ, ਇੱਥੇ ਲਾਈ ਹੈ ਮਿੱਟੀ JCB ਨੇ। ਇਹ ਬੰਨ੍ਹ ਮਤਲਬ ਕਿ ਕੱਚਾ ਜਿਹਾ ਸੀਗਾ। ਇਹ ਦੇਖੋ, ਇੱਥੋਂ ਮਿੱਟੀ ਚੱਕ ਕੇ ਇਹ ਬੰਨ੍ਹ ਤਿਆਰ ਕਰਿਆ ਬਾਈ। ਅਸੀਂ ਅੱਗੇ ਤੁਹਾਨੂੰ ਅੱਗੇ ਦਿਖਾਉਂਦੇ ਆ, ਫੇਰ ਤੁਹਾਨੂੰ ਮਿਲਾ ਕੇ ਲਿਆਵਾਂਗੇ ਬਾਈ ਸਭ ਤੋਂ ਲਾਸਟ ਤੇ, ਜਿੱਥੇ ਕੇਸਰ ਬਾਈ ਹੋਰ ਨੇਗੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਬਹੁਤ ਦਿਨ ਹੋ ਗਏ ਉਹਨਾਂ ਨੂੰ ਸੇਵਾ ਕਰਦੇ ਨੂੰ ਇੱਥੇ। ਇਹ ਦੇਖੋ ਬਾਈ, ਇੱਥੇ JCB ਨਾਲ ਮਿੱਟੀ ਲਗਵਾਈ ਹੈ ਖੜ੍ਹੀ ਫਸਲ ਚੋਂ ਮਿੱਟੀ ਚੁਕਵਾ ਕੇ, ਕਿਉਂਕਿ ਬਈ ਇੱਥੇ ਪਟੜੀ ਬਹੁਤ ਘੱਟ ਸੀਗੀ, ਖੜ੍ਹੀ ਫਸਲ ਚੋਂ ਮਿੱਟੀ ਚੱਕਣੀ ਪੈ ਗਈ। ਤੇ ਬਈ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇੱਥੇ ਆਪਣੀ ਪਟੜੀ ਮਜ਼ਬੂਤ ਕਰਕੇ ਰੱਖਿਆ ਕਰੋ, ਜ਼ਿਆਦਾ ਵੱਢਣ ਦੀ ਕੋਸ਼ਿਸ਼ ਨਾ ਕਰੋ। ਲਓ ਜੀ ਬਾਈ ਜੀ, ਇਹ ਇੱਧਰੋਂ ਭਾਵੇ ਵਾਲੀ ਸੜਕ ਆਉਂਦੀ ਹੈ, ਜਿਹੜੇ ਘਾਟ ਹੈ ਨਾ ਆਪਣੇ ਪਿੰਡ ਵਾਲਾ, ਧਨਪੁਰੇ ਵਾਲਾ, ਇਹ ਦੇਖ ਲਓ ਵੀ ਕਿੰਨਾ ਭਰਿਆ ਹੋਇਆ ਹੈਗਾ। ਇੱਥੇ ਤਾਂ ਐਂ ਲੱਗਦਾ ਵੀ ਜਿਵੇਂ ਸਤਲੁਜ ਹੀ ਬਣਿਆ ਖੜਿਆ ਹੈਗਾ। ਚੜ੍ਹਾਈ ਦੇਖੋ ਇੱਥੋਂ, ਉਹ ਦੇਖੋ ਜਮਾਂ ਐਨ ਪਿੰਡ 'ਚ ਚੜ੍ਹਨ ਵਾਲਾ ਹੋ ਰਿਹਾ ਬਾਈ, ਨਾਲੇ ਪਿੰਡ ਕਿੰਨਾ ਉੱਚਾ ਲੱਗਦਾ ਇੱਥੋਂ। ਅੱਗੇ ਦਿਖਾਉਂਦੇ ਆ ਬਾਈ, ਕਹਿੰਦੇ ਅੱਗੇ ਟੁੱਟ ਰਿਹਾ ਹੈਗਾ, ਦਿਖਾਉਂਦੇ ਆ ਫਸਲ ਨੂੰ ਕਿੰਨਾ ਕੁ ਨੁਕਸਾਨ ਹੈਗਾ। ਨਾਲ ਆਪਣੇ ਸ਼ੇਰਜੀਤ ਹੈ ਤੇ ਮਹਿਤਾਬ ਹੈ। ਲਓ ਜੀ ਬਾਈ ਜੀ, ਇਹ ਨਾਲਾ ਨਾ ਹੁਣ ਇੱਧਰ ਪਖਰਿਆ ਵਾਲਾ, ਰਿਉਂਦ, ਬਾਮਣ ਵਾਲਾ, ਰੋਜਾਂ ਵਾਲੀ ਹੋ ਕੇ ਅੱਗੇ ਜਾਂਦਾ ਬਾਈ। ਇਹ ਕਹਿੰਦੇ ਵੀ ਨਾਲੀ 'ਚ ਡਿੱਗਦਾ ਜਾ ਕੇ। ਪਾਣੀ ਦੇਖੋ ਤੁਸੀਂ, ਫੁੱਲ ਸਪੀਡਾਂ ਤੇ ਪਾਣੀ ਹੈਗਾ। ਤੁਹਾਨੂੰ ਅੱਗੇ ਵੀ ਦਿਖਾਵਾਂਗੇ ਬਾਈ ਜਿੱਥੋਂ ਇਹ ਟੁੱਟਿਆ ਹੋਇਆ ਹੈਗਾ। ਹੁਣ ਫਸਲਾਂ ਦਾ ਬਹੁਤ ਨੁਕਸਾਨ ਹੈਗਾ। ਲਓ ਜੀ ਬਾਈ ਜੀ, ਇੱਥੇ ਕਹਿੰਦੇ ਨੇ ਵੀ ਟੁੱਟ ਰਿਹਾ ਹੈਗਾ। ਉਹ ਦੇਖੋ ਤੁਸੀਂ, ਫਸਲ ਯਾਰ ਸਾਰੀ ਡੁਬੋਤੀ।
ਦੇਖ ਲਓ, ਇੱਥੇ ਨਾ ਜੀਰੀ ਸੀ ਬਾਈ ਕਿੰਨੀ ਵੱਡੀ ਵੱਡੀ, ਉਹ ਮਾੜਾ ਮਾੜਾ ਪੇਡਾ ਚਮਕਦਾ ਹੁਣ ਵੀ। ਇੱਥੋਂ ਟੁੱਟਿਆ ਸੀਗਾ, ਆਹ ਜਿੱਥੇ ਬੰਨ੍ਹ ਲਾ ਰੱਖਿਆ ਹੈਗਾ। ਸਾਰੇ ਡੁਬੋ ਰੱਖਿਆ ਹੈਗਾ ਯਾਰ, ਕਮਾਲ ਦੀ ਗੱਲ ਹੈ ਬਾਈ। ਐਤਕੀਂ ਤਾਂ ਮੀਂਹ ਨੇ ਬਾਈ ਸਿਰਾ ਹੀ ਕਰਿਆ ਪਿਆ ਹੈਗਾ, ਮਤਲਬ ਕਿ ਸਾਰਾ ਯਾਰ ਨੁਕਸਾਨ ਬਹੁਤ ਕਰਿਆ। ਆਹ ਸੀਗਾ ਬਾਈ ਬੰਨ੍ਹ, ਇਹ ਘੱਟੋ ਘੱਟ 50 ਫੁੱਟ ਚੌੜਾ ਹੋਣਾ। ਨੁਕਸਾਨ ਬਹੁਤ ਹੈ ਬਾਈ, ਪਾਣੀ ਹਲੇ ਵੀ ਜਾਣ ਲੱਗ ਰਿਹਾ ਹੈਗਾ। ਟੋਡਰਪੁਰਾ ਤੇ ਚਲਬੂਟੀ ਦੀਆਂ ਫਸਲਾਂ ਨੇ ਬਾਈ ਇੱਧਰ, ਨੁਕਸਾਨ ਬਹੁਤ ਕਰ ਰਿਹਾ ਹੈਗਾ। ਤੇ ਇੱਧਰ ਬਾਈ ਦੇਖ ਲਓ ਤੁਸੀਂ, ਇੱਧਰ ਵੀ ਕਿੰਨਾ ਪਾਣੀ ਹੈਗਾ। ਇੱਧਰ ਕੁੱਲਰੀਆਂ ਭਾਵੇ ਧਨਪੁਰੇ ਦਾ ਪਾਣੀ ਸਾਰਾ ਇੱਧਰ ਆਇਆ ਹੈਗਾ। ਇਹ ਛੋਟਾ ਨਾਲਾ ਹੈਗਾ, ਇਹ ਵੀ ਫੁੱਲ ਭਰਿਆ ਹੋਇਆ। ਤੁਸੀਂ ਦੇਖੋ ਕਿੱਥੇ ਤੱਕ ਪਾਣੀ ਚੜ੍ਹ ਰਿਹਾ ਹੈਗਾ। ਲਓ ਜੀ ਬਾਈ ਜੀ, ਇੱਧਰ ਆ ਗਏ ਆਪਾਂ, ਇੱਧਰ ਕੇਸਰ ਬਾਈ ਦੇ ਖੇਤ ਨੇਗੇ। ਇਹ ਦੇਖ ਲਓ ਬਾਈ, ਇਹ ਘਾਟ ਸੀਗਾ, ਇਹ ਤੇ ਇਹਨਾਂ ਨੇ ਬੰਨ੍ਹ ਲਾਇਆ ਹੈਗਾ। ਬਹੁਤ ਤਕੜੇ ਨੇ ਚੋਬਰ ਬਾਈ। ਇਹਨਾਂ ਨੂੰ ਬਾਈ 5-6 ਦਿਨ ਹੋ ਗਏ, ਜਦੋਂ ਦਾ ਪਾਣੀ ਆਇਆ ਉਦੋਂ ਦੇ ਲੱਗ ਰਹੇ ਨੇਗੇ। ਬਹੁਤ ਸੇਵਾ ਕਰਦੇ ਨੇ ਮੁੰਡੇ। ਤੇ ਉਹ ਬਿੰਦਰ ਬਾਈ ਖੜ੍ਹਾ ਹੈਗਾ, ਦੇਖ ਲਓ। ਤੇ ਪਾਣੀ ਦੇਖ ਲਓ ਬਾਈ ਕਿੰਨਾ ਘਟ ਗਿਆ। ਕਿਉਂ ਗੁਰਜੀਤ, ਕਿੰਨਾ ਕੁ ਪਾਣੀ ਘਟ ਗਿਆ? ਹੋਰ ਰਜਿੰਦਰ ਨੰਬਰਦਾਰ ਬੈਠੇ ਬਾਈ।
ਘਟ ਗਿਆ 2 ਇੰਚ।
ਨਾ, ਵੱਧ ਘਟ ਗਿਆ ਨਾ,
ਅੱਧਾ ਕੁ ਫੁੱਟ ਪਾਣੀ ਘਟ ਗਿਆ।
ਘਟ ਗਿਆ ਇੱਕ ਨੰਬਰ ਦਾ। ਬਾਈ ਕਹਿੰਦੇ ਬਈ ਇੱਕ ਦਾ ਪਾਣੀ ਤਾਂ ਘਟ ਗਿਆ। ਵਾਹਿਗੁਰੂ ਕਿਰਪਾ ਕਰੇ ਯਾਰ, ਘਟੀ ਜਾਵੇ ਸਾਰਾ ਪਾਣੀ। ਆਹ ਦੇਖੋ, ਮਿਹਨਤ ਬਹੁਤ ਕਰੀ ਹੈ ਬਾਈ ਮੁੰਡਿਆਂ ਨੇ। ਲਓ ਜੀ ਬਾਈ ਜੀ, ਇਹ ਸੈਂਫਲ ਨੇ ਆਪਣੇ ਪਿੰਡ ਵਾਲੇ। ਪਾਣੀ ਦੇਖ ਲਓ ਤੁਸੀਂ, ਹਲੇ ਵੀ ਬਹੁਤ ਜ਼ਿਆਦਾ ਹੈਗਾ, ਹਲੇ ਮਤਲਬ ਘਟ ਗਿਆ ਤਾਂ ਗਿਆ ਬਾਈ 3 ਕੁ ਇੰਚ। ਪਹਿਲੇ ਇੱਥੋਂ ਨਹਿਰ ਸੁੱਟੀ ਹੋਈ ਸੀ ਵਿੱਚ, ਉਹ ਬੰਦ ਕਰਾਈ ਕੇ ਕਹਾ ਕੇ ਪ੍ਰਸ਼ਾਸਨ ਨੂੰ। ਲਓ ਜੀ ਬਾਈ ਜੀ, ਪਾਣੀ ਬਹੁਤ ਘਟ ਗਿਆ, 3 ਇੰਚ ਵਾਂਗੂ। ਦੇਖੋ, ਇਹ ਦੇਖੋ ਬਾਈ, ਪਹਿਲਾਂ ਉਹ ਬੋਰੀਆਂ ਦੇ ਉੱਤੋਂ ਦੀ ਪਾਣੀ ਸੀਗਾ, ਹੁਣ ਉਹ ਬੋਰੀਆਂ ਵਧੀਆ ਨੰਗੀਆਂ ਹੋ ਰਹੀਆਂ ਨੇ। ਤੇ ਲਓ ਜੀ ਬਾਈ ਜੀ, ਇਸ ਦੇ ਨਾਲ ਹੀ ਆਪਣਾ ਵਲੌਗ ਜਿਹੜਾ ਸਮਾਪਤ ਹੁੰਦਾ ਵੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਨਵੇਂ ਵਲੌਗ ਨਾਲ ਦੋਸਤੋ।